ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਨਵੇਂ vlog ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਆਪਣੇ ਪਰਿਵਾਰ ਦੇ ਵਿੱਚ। ਪਰਮਾਤਮਾ ਸਭ ਨੂੰ ਸੁਖੀ ਸ਼ਾਂਤੀ ਬਖਸ਼ੇ। ਠੀਕ ਹੈ, ਜੇ ਕੋਈ ਮੇਰਾ ਨਿਊ ਵਿਊਅਰ ਇਹਦੇ ਨਾਲ ਵੀਡੀਓ ਦੇ ਵਿੱਚ ਮੇਰੇ ਨਾਲ ਜੁੜ ਰਿਹਾ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਅੱਜ ਦੀ ਸਵੇਰ ਜੀ ਸਾਡੀ ਬਾਰਿਸ਼ ਦੇ ਨਾਲ ਹੋਈ, ਠੰਡਕ ਦੇ ਨਾਲ, ਠੀਕ ਹੈ। ਬਹੁਤ ਦਿਨਾਂ ਤੋਂ ਬਾਰਿਸ਼ ਦੀ ਵੇਟ, ਬੇਟਾ ਇੱਕ ਮਿੰਟ, ਬੇਟਾ ਇੱਕ ਮਿੰਟ। ਬਹੁਤ ਦਿਨਾਂ ਤੋਂ ਜੀ ਬਾਰਿਸ਼ ਦੀ ਵੇਟ ਕਰ ਰਹੇ ਸੀ, ਪਰ ਅੱਜ ਰੱਬ ਨੇ ਸੁਣ। ਹਾਂਜੀ, ਮੇਰੀ ਬੇਟੀ ਥੋੜ੍ਹੀ ਸ਼ਰਾਰਤ ਕਰ ਰਹੀ ਸੀਗੀ, ਮੇਰੀ ਬਿੰਦੀ ਮੰਗ ਰਹੀ ਸੀਗੀ ਇਹ। ਹੁਣ ਮੈਂ ਉਹਨੂੰ ਥੋੜ੍ਹਾ ਜਿਹਾ ਚੁੱਪ ਕਰਾ ਕੇ ਰੋ ਰੋ ਕੇ ਨਾ ਬਿੰਦੀ ਲੈ ਰਹੀ ਸੀਗੀ, ਪਰ ਉਹ ਪੂਰੀ ਡੱਬੀ ਮੰਗਣ ਲੱਗ ਗਈ ਬਿੰਦੀਆਂ ਦੀ। ਅਤੇ ਆਪਾਂ ਗੱਲਬਾਤ ਕਰ ਰਹੇ ਸੀ ਜੀ ਮੌਸਮ ਦੇ ਰਿਲੇਟਡ, ਠੀਕ ਹੈ, ਕਿ ਅਸੀਂ ਤਾਂ ਨਾ ਆਲਮੋਸਟ ਕਮ ਸੇ ਕਮ ਸਾਨੂੰ 10-15 ਦਿਨ ਹੋ ਗਏ ਉਡੀਕਦਿਆਂ ਨੂੰ ਕਿ ਬਾਰਿਸ਼ ਹੋਊਗੀ, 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 ਬਟ ਨਹੀਂ ਹੋ ਰਹੀ। ਇੰਨਾ ਜ਼ਿਆਦਾ ਗਰਮੀ ਹੋਈ ਹੋਈ ਸੀ ਨਾ, ਗੁੰਮ ਜਿੱਦਾਂ ਹਿਊਮਿਡਿਟੀ, ਠੀਕ ਹੈ, ਇੰਨੀ ਜ਼ਿਆਦਾ ਗਰਮੀ, ਬੰਦਾ 5 ਮਿੰਟ ਵੀ ਜੇ ਬੈਠ ਜਾਂਦਾ ਤਾਂ ਪਸੀਨੇ ਨਾਲ ਭਿੱਜ ਜਾਂਦਾ ਬਿਨਾਂ ਪੱਖੇ ਦੇ। ਅੱਜ ਜੀ ਥੋੜ੍ਹੀ ਜਿਹੀ ਰਾਹਤ ਮਿਲੀ ਆ ਬਾਰਿਸ਼ ਦੇ ਕਰਕੇ, ਠੀਕ ਹੈ। ਦੁਪਹਿਰ ਤੱਕ ਹੁਣ ਕੁਛ ਨਹੀਂ ਪਤਾ ਕਿ ਫਿਰ ਵਾਪਸ ਉਹੀ ਮੌਸਮ, ਧੁੱਪ ਵਗੈਰਾ ਨਾ ਹੋ ਜੇ, ਠੀਕ ਹੈ। ਅੱਜ ਕੱਲ੍ਹ ਦੀਆਂ ਬਾਰਿਸ਼ਾਂ ਐਵੇਂ ਹੀ ਹੋ ਰਹੀਆਂ ਨੇ, ਮੋਰਨਿੰਗ 'ਚ ਠੰਡਾ ਹੋ ਜਾਂਦਾ ਬਾਰਿਸ਼ ਹੋਏ ਅਤੇ ਉਸ ਤੋਂ ਬਾਅਦ ਧੁੱਪ ਹੋਣ ਲੱਗ ਜਾਂਦੀ ਹੈ। ਤੁਸੀਂ ਵੀ ਦੱਸਿਓ ਜੀ ਕਮੈਂਟ ਕਰਕੇ ਤੁਸੀਂ ਕਿੱਥੋਂ ਕਿੱਥੋਂ vlog ਦੇਖ ਰਹੇ ਹੋ ਅਤੇ ਤੁਹਾਡੇ ਏਰੀਏ ਦੇ ਵਿੱਚ ਬਾਰਿਸ਼ ਹੋਈ ਜਾਂ ਨਹੀਂ ਹੋਈ, ਠੀਕ ਹੈ। ਕਿੱਦਾਂ ਦਾ ਮੌਸਮ ਆ ਉੱਥੇ, ਠੰਡਾ ਹੈ ਜਾਂ ਗਰਮੀ ਆ? ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ ਆਪਣੇ ਆਪਣੇ ਏਰੀਏ ਦੇ ਬਾਰੇ। ਹਾਂਜੀ, ਹੁਣ ਮੈਂ ਮੇਰੇ ਬੱਚੇ ਨੇ ਨਹਾ ਲਿਆ ਏ, ਠੀਕ ਹੈ। ਇਹਦੀ ਦਾਦੀ ਮੰਮਾ ਨੇ ਨਵਾ ਦਿੱਤਾ। ਅੱਜ ਥੋੜ੍ਹੀ ਜਿੱਦ ਕਰ ਰਹੀ ਸੀਗੀ ਇਹ ਨਹਾਉਣ ਦੇ ਲਈ, ਕਿਉਂਕਿ ਬਾਰਿਸ਼ ਹੋ ਰਹੀ ਸੀ ਬਾਹਰ ਅਤੇ ਮੌਸਮ ਥੋੜ੍ਹਾ ਜਿਹਾ ਠੰਡਾ ਸੀ, ਇਸ ਕਰਕੇ ਜਿੱਦ ਕਰ ਰਹੀ ਸੀ। ਕੁਛ ਜਿੱਦ ਕਰ ਰਹੀ ਸੀ ਮੈਂ ਮੰਮਾ ਕੋਲ ਹੀ ਨਹਾਉਣਾ, ਮੰਮਾ ਕੋਲ ਹੀ ਨਹਾਉਣਾ, ਇਸ ਲਈ, ਹੈ ਨਾ ਬੇਟਾ? ਦੱਸੋ ਕਰੇ ਮੈਂ ਨਹਾ ਲਿਆ ਜੀ। ਫਰੈਂਡਸ, ਮੈਂ ਨਹਾ ਲਿਆ। ਮੈਂ ਸੋਹਣਾ ਪੁੱਤ ਬਣੂਗਾ। ਦੇਖੋ ਹੁਣ ਗੰਦਾ ਬਣ ਰਿਹਾ ਸੀਗਾ ਨਾ, ਗੰਦਾ ਪੁੱਤ ਬਣਦਾ ਸੀ ਨਾ। ਮੈਂ ਬਰੱਸ਼ ਵੀ ਕਰ ਲਿਆ, ਬਰੱਸ਼ ਕਰ ਲਿਆ। ਟੀਥ ਦਿਖਾਓ, ਟੀਥ। ਵਾਓ, ਟੀਥ ਦਿਖਾਓ ਅੱਛੇ ਸੇ, ਚੰਗੇ ਨਾਲ ਚੰਗੇ ਤਰੀਕੇ ਨਾਲ ਦਿਖਾਓ। ਹਾਂ।
ਹਾਂਜੀ, ਇੱਥੇ ਅਸੀਂ ਮਾਂ ਬੇਟੀ ਦੋਨੋਂ ਮਸਤੀ ਕਰ ਰਹੇ ਸੀ। ਇਹ ਨਾ ਤਾਂ ਆਪ ਸੋਈ, ਨਾ ਇਹਨੇ ਮੈਨੂੰ ਸੌਣ ਦਿੱਤਾ ਦਿਨੇ। ਬੱਚੇ ਅੱਜ ਕੱਲ੍ਹ ਦੇ ਸੌਂਦੇ ਘੱਟ ਹੀ ਆ ਸ਼ਾਇਦ ਮੇਰੇ ਅਕੋਰਡਿੰਗ ਤੇ। ਮੇਰੀ ਬੇਟੀ ਤਾਂ ਬਿਲਕੁਲ ਨਹੀਂ ਸੌਂਦੀ ਜੀ। ਉਸ ਤੋਂ ਬਾਅਦ ਇੱਥੇ ਅਸੀਂ ਦੋਵੇਂ ਮਸਤੀਆਂ ਕਰ ਰਹੇ ਸੀ। ਇਹ ਅਗਰ ਤੁਹਾਡੇ ਘਰ ਵੀ ਛੋਟੇ ਜਿਹੇ ਬੱਚੇ ਆ, ਠੀਕ ਹੈ, ਕੋਈ ਵੀ ਮੇਰੀ ਵੀਡੀਓ ਦੇਖ ਰਿਹਾ ਤਾਂ ਆਪਣੇ ਬੱਚਿਆਂ ਨੂੰ ਨਾ ਜ਼ਿਆਦਾ ਤੋਂ ਜ਼ਿਆਦਾ ਟਾਈਮ ਦਿਆ ਕਰੋ, ਕਿਉਂਕਿ ਜੋ ਅੱਜ ਕੱਲ੍ਹ ਦੀ ਪੇਰੈਂਟਸ ਨਾ ਪੈਸੇ ਜੇ ਟੈਕਨੋਲੋਜੀ ਦੀ ਦੌੜ ਦੇ ਵਿੱਚ ਇੰਨੇ ਜ਼ਿਆਦਾ ਭੱਜ ਚੁੱਕੇ ਨੇ, ਠੀਕ ਹੈ, ਕਿ ਆਪਣੇ ਬੱਚੇ ਨੂੰ ਟਾਈਮ ਨਹੀਂ ਦੇ ਸਕਦੇ। ਇਹਨਾਂ ਦਾ ਇਹ ਬਚਪਨ, ਇਹਨਾਂ ਦੀਆਂ ਇਹ ਨਟਖਟ ਗੱਲਾਂ, ਜੋ ਪਿਆਰੀਆਂ ਸ਼ਰਾਰਤਾਂ, ਠੀਕ ਹੈ, ਉਹ ਜ਼ਿੰਦਗੀ 'ਚ ਕਦੇ ਵਾਪਸ ਨਹੀਂ ਆਉਣੀਆਂ। ਉਸ ਤੋਂ ਬਾਅਦ ਆਪਾਂ ਨੇ ਪਛਤਾਉਣਾ ਵੀ ਹਾਂ ਸਾਡਾ ਬੱਚਾ ਵੱਡਾ ਹੋ ਗਿਆ, ਠੀਕ ਹੈ। ਜਿਹੜੇ ਆਹ ਨਿਆਣੀ ਉਮਰ ਦੇ ਵਿੱਚ ਬੱਚੇ ਨਿਆਣੀ ਮੱਤ ਦੇ ਵਿੱਚ ਸ਼ਰਾਰਤਾਂ ਕਰਦੇ ਨੇ ਅਤੇ ਗੱਲਾਂ ਕਰਦੇ ਆ, ਠੀਕ ਹੈ, ਉਹ ਜ਼ਿੰਦਗੀ ਭਰ ਯਾਦ ਰਹਿੰਦੀਆਂ ਨੇ। ਇਸ ਲਈ ਮੈਂ ਤਾਂ ਆਪਣੀ ਬੇਟੀ ਨਾਲ ਟਾਈਮ ਸਪੈਂਡ ਕਰ ਰਹੀ ਸੀ ਜੀ ਇੱਥੇ। ਆਹ ਦੇਖੋ, ਭੱਜ ਭੱਜ ਕਦੇ ਉੱਧਰ ਜਾਂਦੀ, ਕਦੇ ਕੁਛ ਬਣਦੀ, ਕਦੇ ਕੁਛ ਬਣਦੀ।
ਉਸ ਤੋਂ ਬਾਅਦ ਦੇਖੋ ਜੀ।
ਅੱਜ ਮੈਂ ਮੰਮਾ ਬਣ ਗਈ, ਮੰਮਾ।
ਕਦੋਂ ਅੱਜ ਮੈਂ ਮੰਮਾ ਬਣੀ ਆ?
ਨਾ।
ਹੈਂ?
ਨਾ, ਇਹ ਤਾਂ ਮੰਮਾ ਨਹੀਂ ਬਣੀ ਸੀ, ਮੈਂ ਤਾਂ ਤੁਹਾਨੂੰ ਉੱਲੂ ਬਣਾਈ ਸੀ।
ਤੂੰ ਮੰਮਾ ਨਹੀਂ ਬਣੀ, ਤੂੰ ਉੱਲੂ ਬਣਾ ਰਹੀ ਸੀ। ਦੇਖੋ ਅਸੀਂ ਕਿੱਥੇ ਪੈ ਗਏ ਆ, ਹਨਾ? ਕਿੱਥੇ ਪੈ ਗਏ ਬੇਟਾ ਆਪਾਂ? ਅਸੀਂ ਨੀਚੇ ਪਏ ਆ। ਉਧਰ ਮੰਮਾ।
ਜੀ ਇੱਥੇ ਅਸੀਂ ਮਾਂ ਬੇਟੀ ਦੋਨੇ ਮਸਤੀਆਂ ਕਰ ਰਹੇ ਸੀ। ਬਹੁਤ ਜ਼ਿਆਦਾ ਟਾਈਮ ਸਪੈਂਡ ਕਰਦੇ ਹਾਂ ਅਸੀਂ ਇੱਕ ਦੂਜੇ ਦੇ ਨਾਲ। ਜਿੰਨਾ ਹੋ ਸਕੇ ਮੈਂ ਆਪਣੀ ਬੇਟੀ ਨੂੰ ਪੂਰਾ ਟਾਈਮ ਦੇਣ ਦੀ ਕੋਸ਼ਿਸ਼ ਕਰਦੀ ਹਾਂ। ਬਾਕੀ ਜੀ ਜਿੱਦਾਂ ਅੱਜ ਕੱਲ੍ਹ ਦੀ ਪੀੜ੍ਹੀ ਸਾਰੀ ਬਾਹਰ ਤੁਰਦੀ ਆ, ਠੀਕ ਹੈ, ਸਾਰੇ ਕੈਨੇਡਾ ਅਮਰੀਕਾ ਜਾ ਰਹੇ ਆ, ਠੀਕ ਹੈ। ਆਪਾਂ ਮੰਨਦੇ ਹਾਂ ਕਿ ਮਜਬੂਰੀਆਂ ਹੁੰਦੀਆਂ ਨੇ, ਠੀਕ ਹੈ, ਬਟ ਬਹੁਤ ਜਣਿਆਂ ਦੀਆਂ ਮਜਬੂਰੀਆਂ ਨਹੀਂ ਹੁੰਦੀਆਂ। ਅੱਜ ਕੱਲ੍ਹ ਨਾ ਬਹੁਤ ਜਣੇ ਬਸ ਇੱਕ ਦੂਜੇ ਦੀ ਰੀਸ ਦੇ ਵਿੱਚ ਜਾਂ ਰੇਸ ਦੇ ਵਿੱਚ ਭੱਜੇ ਜਾਂਦੇ ਆ ਕਿ ਹਾਂਜੀ ਉਹਨਾਂ ਦਾ ਬੱਚਾ ਗਿਆ ਤਾਂ ਅਸੀਂ ਵੀ ਜਾਣਾ। ਆਪਸ਼ਨ ਮੇਰੇ ਕੋਲ ਵੀ ਸੀ ਜੀ, ਠੀਕ ਹੈ, ਬਾਹਰ ਜਾਣ ਦਾ। ਮੈਂ BSc nursing ਕੀਤੀ ਹੋਈ ਆ, ਬਹੁਤ ਵਧੀਆ ਆਪਸ਼ਨ ਸੀਗਾ, ਬਹੁਤ ਉਹ ਕਰ ਸਕਦੀ ਸੀ, ਬਟ ਮੈਂ ਉਹ ਚੀਜ਼ ਨਾ ਚੁਣ ਕੇ ਆਪਣੇ ਬੱਚੇ ਦੇ ਲਈ ਇੱਥੇ, ਆਪਣੇ ਪਰਿਵਾਰ ਦੇ ਲਈ ਇੱਥੇ ਰਹਿਣਾ ਚੂਜ਼ ਕੀਤਾ, ਕਿਉਂਕਿ ਜੋ ਸਕੂਨ ਅਤੇ ਠੀਕ ਹੈ ਸਬਰ ਜੋ ਆਪਣੇ ਪਰਿਵਾਰ ਦੇ ਵਿੱਚ ਆਉਂਦਾ ਆਪਾਂ ਨੂੰ, ਉਹ ਸ਼ਾਇਦ ਮੈਨੂੰ ਲੱਗਦਾ ਉਹ ਪੈਸੇ ਦੀ ਦੌੜ ਦੇ ਵਿੱਚ ਨਹੀਂ ਮਿਲ ਸਕਣਾ। ਬਾਕੀ ਜੀ ਸਭ ਦੀ ਆਪਣੀ ਆਪਣੀ ਰਾਏ ਹੁੰਦੀ ਆ, ਠੀਕ ਹੈ। ਕਈ ਜਾਂਦੇ ਆ ਉੱਥੇ, ਕਹਿੰਦੇ ਆ ਵੀ ਅਸੀਂ ਆਪਣੇ ਬੱਚੇ ਦੇ ਲਈ ਪੈਸਾ ਜੋੜਨਾ, ਪੈਸਾ ਜੋੜਨਾ, ਬਟ ਉਹ ਸ਼ਾਇਦ ਪੈਸੇ ਦੀ ਰੇਸ ਦੇ ਵਿੱਚ ਹੀ ਭੱਜਦੇ ਰਹਿੰਦੇ ਆ। ਉਹ ਆਪਣੇ ਬੱਚੇ ਦਾ ਜੋ ਬਚਪਨਾ ਹੁੰਦਾ, ਠੀਕ ਹੈ, ਜੋ ਉਹਨਾਂ ਦੀਆਂ ਸ਼ਰਾਰਤਾਂ ਨੇ, ਜੋ ਉਹ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਦੇ ਜੋ ਉਹਨਾਂ ਦੇ ਚੇਂਜਸ ਆਉਂਦੇ ਆ, ਠੀਕ ਹੈ, ਗੱਲਾਂ ਦੇ ਵਿੱਚ, ਹਰ ਇੱਕ ਚੀਜ਼ ਦੇ ਵਿੱਚ, ਉਹ ਸ਼ਾਇਦ ਬੰਦਾ ਨਹੀਂ ਉਹ ਚੀਜ਼ਾਂ ਉਹ ਇੰਜੋਏ ਕਰ ਸਕਦਾ। ਇਸ ਬਾਕੀ ਤਾਂ ਜੀ ਆਪਣੀ ਆਪਣੀ ਉਹ ਹੁੰਦੀ ਹੈ ਸੰਤੁਸ਼ਟੀ ਮਿਲਣ 'ਤੇ ਤਾਂ ਕੀ ਕਹਿੰਦੇ ਹੁੰਦੇ ਨੇ, ਛੋਟੀ ਜਿਹੀ ਚੀਜ਼ ਤੋਂ ਹੀ ਮਿਲ ਜਾਂਦੀ ਆ। ਜਿਹਨੂੰ ਨਹੀਂ ਰੱਜ ਆਉਂਦਾ ਜੀ, ਉਹਨੂੰ ਨਹੀਂ ਵੀ ਆਉਂਦਾ ਹੈਗਾ, ਠੀਕ ਹੈ। ਬਾਕੀ ਆਪਣੀ ਪਰਿਵਾਰ ਚੁਣਨਾ ਕਿ ਆਪਾਂ ਪੈਸਾ ਚੁਣਨਾ, ਉਹ ਆਪਸ਼ਨ ਤਾਂ ਆਪਣਾ ਹੀ ਹੁੰਦਾ ਵੀ ਹਾਂਜੀ ਆਪਾਂ ਕਿਹੜੀ ਚੀਜ਼ ਨੂੰ ਪਹਿਲਾਂ ਪ੍ਰੈਫਰੈਂਸ ਦਿੰਦੇ ਹਾਂ। ਜ਼ਿਆਦਾਤਰ ਪ੍ਰੈਫਰੈਂਸ ਜ਼ਿਆਦਾਤਰ ਲੋਕ ਪੈਸੇ ਨੂੰ ਦਿੰਦੇ ਆ ਅੱਜ ਕੱਲ੍ਹ। ਪੈਸਾ ਵੀ ਜ਼ਰੂਰੀ ਆ ਪਰ ਲਾਈਫ ਦੇ ਵਿੱਚ, ਪਰ ਚੀਜ਼ਾਂ ਪੈਸੇ ਦੇ ਨਾਲ ਵੀ ਬਹੁਤ ਮੈਟਰ ਕਰਦਾ, ਬਟ ਇੰਨਾ ਵੀ ਜ਼ਿਆਦਾ ਜ਼ਰੂਰੀ ਨਹੀਂ ਹੁੰਦਾ, ਇੰਨਾ ਵੀ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਪੈਸੇ ਨੂੰ ਪਰਿਵਾਰ ਦੇ ਉੱਪਰ ਦੀ ਅਹਿਮੀਅਤ ਦੇ ਦਾਂਗੇ, ਠੀਕ ਹੈ। ਪਹਿਲਾਂ ਲੋਕ ਬਾਹਰ ਜਾਂਦੇ ਸੀ, ਪਰਿਵਾਰਾਂ ਦੇ ਕਰਕੇ ਜਾਂਦੇ ਸੀ ਕਿ ਹਾਂ ਇੱਥੇ ਪਰਿਵਾਰ ਆਉਂਦੇ ਸੀ, ਇੱਥੇ ਰਹਿੰਦੇ ਸੀ। ਪਰ ਅੱਜ ਕੱਲ੍ਹ ਤਾਂ ਜੇ ਇੱਕ ਵਾਰ ਚਲਾ ਜਾਂਦਾ, ਉਸ ਤੋਂ ਬਾਅਦ ਪਰਿਵਾਰ ਨੂੰ ਬੁਲਾ ਲੈਂਦਾ, ਉੱਥੇ ਸੱਦ ਲੈਂਦਾ, ਪਰ ਆਪ ਮੁੜ ਕੇ ਆਉਣ ਦੀ ਬਹੁਤ ਹੀ ਘੱਟ ਜਣੇ ਆ ਜਿਹੜੇ ਆਉਂਦੇ ਆ, ਠੀਕ ਹੈ। ਜ਼ਿਆਦਾਤਰ ਵਿਆਹ ਕਰਾਉਣ ਆਉਂਦੇ ਆ ਜਾਂ ਜਵਾਕ ਉਹ ਕਰਨ ਆਉਂਦੇ ਆ, ਬਸ ਇੰਨਾ ਕੁ ਹੀ ਰਹਿ ਗਿਆ ਜੀ। ਉਸ ਤੋਂ ਬਾਅਦ ਤਾਂ ਬਸ ਮਾਂ ਬਾਪ ਨੂੰ ਉੱਧਰ ਬੁਲਾ ਕੇ, ਮਾਂ ਬਾਪ ਦਾ ਦਿਲ ਲੱਗਿਆ ਤਾਂ ਰਹਿ ਲੈਂਦੇ ਆ ਉੱਥੇ, ਨਹੀਂ ਲੱਗਿਆ ਜੀ ਫਿਰ ਮਾਂ ਬਾਪ ਇੱਧਰ ਅਤੇ ਆਪ ਉੱਧਰ, ਕਿਉਂਕਿ ਬੱਚੇ ਤਾਂ ਉਸ ਤੋਂ ਬਾਅਦ ਕਹਿ ਦਿੰਦੇ ਆ ਸਾਨੂੰ ਤਾਂ ਉੱਧਰਲਾ ਇਨਵਾਇਰਮੈਂਟ ਜਿਹੜਾ ਵਧੀਆ ਲੱਗਣ ਲੱਗ ਜਾਂਦਾ, ਠੀਕ ਹੈ, ਉਹ ਇੱਧਰ ਐਡਜਸਟ ਨਹੀਂ ਕਰ ਸਕਦੇ ਹੈਗੇ। ਬਾਕੀ ਸਭ ਦੀ ਆਪੋ ਆਪਣੀ ਵਿਸ਼ ਹੁੰਦੀ ਹੈ, ਠੀਕ ਹੈ। ਬਾਕੀ ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਦਿਓ ਕਿ ਜਿਹੜੀ ਇਹ ਚੀਜ਼ਾਂ ਨੇ, ਇਹ ਬਾਹਰ ਜਾਣਾ ਜਿਹੜੇ ਜਿਨ੍ਹਾਂ ਦਾ ਇੱਥੇ ਵੀ ਸੈਟਲ ਡਾਊਨ ਹੈਗੇ ਆ, ਸਾਰਾ ਕੁਛ ਹੈਗਾ ਜਿਨ੍ਹਾਂ ਦਾ, ਠੀਕ ਹੈ, ਜ਼ਮੀਨ ਜਾਇਦਾਦ ਹੈਗੀ ਆ, ਉਹਨਾਂ ਦੇ ਲਈ ਵੀ ਬਾਹਰ ਜਾਣਾ ਕੀ ਜ਼ਰੂਰੀ ਹੈ ਇਹ? ਬਾਕੀ ਜੀ ਉਹ ਤਾਂ ਬਹੁਤ ਹੀ ਜ਼ਿਆਦਾ ਉਹ ਜਿਹੜੇ ਆਪਣੇ ਮਹੀਨੇ ਮਹੀਨੇ, ਦੋ ਦੋ ਮਹੀਨੇ ਦੇ ਬੱਚੇ ਛੱਡ ਕੇ ਜਾਂਦੇ ਆ ਨਾ, ਉਹਨਾਂ ਲਈ ਤਾਂ ਮੈਨੂੰ ਇੰਨਾ ਤਰਸ ਆਉਂਦਾ ਬੱਚੇ ਦੇ ਵੀ, ਕਿਉਂਕਿ ਮਾਂ ਦੀ ਮਮਤਾ ਜਾਂ ਪਿਓ ਦੀ ਜੋ ਲਾਡ ਹੁੰਦਾ, ਠੀਕ ਹੈ, ਉਹ ਤਾਂ ਉਹਨਾਂ ਨੂੰ ਨਸੀਬ ਨਹੀਂ ਹੁੰਦੇ।
ਤੇਰੀ ਬਿੰਦੀ ਕਿੱਥੇ ਗਈ? ਬਿੰਦੀ ਕਿੱਥੇ ਗਈ ਜਿਹੜੀ ਤੇਰੀ ਮੈਂ ਲਾਈ ਸੀ?
ਮਾਂ ਪਿਓ ਦੇ ਹੁੰਦੇ ਹੋਏ ਵੀ ਉਹ ਨਸੀਬ ਨਹੀਂ ਹੁੰਦੇ।
ਕਿੱਥੇ ਗਈ ਬਿੰਦੀ?
ਏਡੇ ਉਹ ਬੱਚੇ ਉਹ ਬਣ ਜਾਂਦੇ ਆ, ਉਹ ਪੈਸਾ ਕੀ ਕਰਨਗੇ ਜਿਹੜੇ ਉਹ ਟਾਈਮ ਦੇ ਵਿੱਚ ਆ ਕੇ 10, 5, 7 ਸਾਲਾਂ ਬਾਅਦ ਜਦੋਂ ਆਪਣੇ ਮਾਂ ਪਿਓ ਨੂੰ ਮਿਲਣ, ਉਹ ਇਹੋ ਜਿਹਾ ਪੈਸਾ ਕੀ ਕਰਨਗੇ?
ਬਿੰਦੀ ਕਿੱਥੇ ਗਈ ਤੇਰੀ? ਤੂੰ ਲਾਈ ਹੈ ਨਾ ਬਿੰਦੀ?
ਉਹਨਾਂ ਦਾ ਬਚਪਨ ਤਾਂ ਸਾਰਾ ਖੋ ਜਾਂਦਾ, ਠੀਕ ਹੈ।
ਮੰਮਾ ਦੀ ਵੀ ਲਾਤੀ ਤੂੰ?
ਜੋ ਉਹਨਾਂ ਨੇ ਮਾਂ ਨੇ ਦੁਲਾਰ ਦੇਣਾ, ਪਿਓ ਨੇ ਲਾਡ ਦੇਣਾ, ਮਾਂ ਨੇ, ਠੀਕ ਹੈ, 100 ਚੀਜ਼ਾਂ ਦੇ ਨਾਲ ਉਹ ਕਰਨਾ, ਬੱਚੇ ਨੂੰ ਹਸਾਉਣਾ, ਰਵਾਉਣਾ, ਠੀਕ ਹੈ, ਝਿੜਕਣਾ ਵੀ ਹੁੰਦਾ ਜੀ, ਬੱਚੇ ਦੀ ਝਿੜਕ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਠੀਕ ਹੈ। ਅਤੇ ਪਿਓ ਨੇ ਜਦੋਂ ਘਰ ਆਉਣਾ ਅਤੇ ਚੀਜ਼ਾਂ ਲੈ ਕੇ ਆਉਣੀਆਂ ਅਤੇ ਬੱਚੇ ਦੀ ਉਹ ਐਕਸਾਈਟਮੈਂਟ, ਮਤਲਬ ਇਹ ਚੀਜ਼ਾਂ ਆਪਣੀਆਂ ਤੁਸੀਂ ਆਪ ਖੁਦ ਸੋਚੋ ਜੀ, ਤੁਹਾਡੇ ਬਚਪਨ ਦੇ ਵਿੱਚ ਨਾ ਇਹ ਇੱਕ ਛਾਪ ਛੱਡ ਜਾਂਦੀ ਆ ਆਪਾਂ ਨੂੰ। ਆਪਾਂ ਨੂੰ ਹਮੇਸ਼ਾ ਇਹ ਚੀਜ਼ ਯਾਦ ਰਹਿੰਦੀ ਆ ਬੱਚੇ ਨੂੰ, ਹਾਂਜੀ ਮੇਰੇ ਪਾਪਾ ਇਹ ਚੀਜ਼ਾਂ ਲੈ ਕੇ ਆਉਂਦੇ ਸੀਗੇ, ਮੇਰੇ ਡੈਡੀ ਜੀ ਐਂ ਖੇਡਦੇ ਸੀ ਸਾਡੇ ਨਾਲ, ਠੀਕ ਹੈ। ਮੈਨੂੰ ਵੀ ਯਾਦ ਆ ਕਿ ਮੇਰੇ ਡੈਡੀ ਜੀ ਨਾ ਜਦੋਂ ਕੰਮ, ਮੇਰੇ ਡੈਡੀ ਜੀ ਦੀ ਵਰਕਸ਼ੋਪ ਆ, ਠੀਕ ਹੈ, ਉਹ ਜਦੋਂ ਆਉਂਦੇ ਸੀ ਨਾ ਤਾਂ ਉਹ 11-12 ਵਜੇ ਦੇ ਤਕਰੀਬਨ ਆਉਂਦੇ ਸੀ ਅਤੇ ਆ ਕੇ ਸਾਡੇ ਨਾਲ ਨਾ ਬੰਟੇ ਖੇਡਣ ਲੱਗ ਜਾਂਦੇ ਸੀਗੇ ਜੀ। ਅਤੇ ਉਹ ਬਰੰਟੇ ਹੁੰਦੇ ਸੀ ਜਿਹੜੇ ਬੰਟੇ ਕਹਿੰਦੇ ਆ, ਠੀਕ ਆ, ਉਹ ਖੇਡਣ ਲੱਗ ਜਾਂਦੇ ਸੀ। ਉਹ ਛਾਪ ਹਜੇ ਵੀ ਮੇਰੇ ਮਨ ਦੇ ਵਿੱਚ ਆ ਕਿ ਹਾਂ, ਉਹ ਕਿੱਦਾਂ ਥੱਕੇ ਹਾਰੇ ਆਉਂਦੇ ਸੀ, ਫਿਰ ਵੀ ਸਾਡੇ ਨਾਲ ਸਾਡੀ ਖੁਸ਼ੀ ਦੇ ਲਈ ਮਤਲਬ ਉਹ ਚੀਜ਼ਾਂ ਉਹ ਕਰਦੇ ਸੀ, ਇੰਜੋਏ ਕਰਦੇ ਸੀ। ਬਾਕੀ ਜੀ ਚਲੋ ਹੁਣ ਆਪਾਂ ਬਲੋਗ 'ਤੇ ਆਉਂਦੇ ਹਾਂ। ਇੱਥੇ ਜੀ ਅਸੀਂ ਇੱਕ ਪਾਰਕ 'ਚ ਗਏ ਸੀ, ਠੀਕ ਹੈ, ਅਤੇ ਦੇਖੋ ਮੇਰੀ ਬੇਟੀ ਆਪਣੇ ਪਾਪਾ ਦੇ ਨਾਲ ਮਸਤੀ ਕਰ ਰਹੀ ਸੀ। ਬੱਚੇ ਦੇ ਨਾਲ ਆਪ ਵੀ ਬੱਚਾ ਬਣ ਜਾਂਦੇ ਆ ਮਾਂ ਪਿਓ, ਆਪਦਾ ਵੀ ਬਚਪਨ ਨਾਲ ਨਾਲ ਜੀ ਲੈਂਦੇ ਆ।
ਕਾਕੇ, ਕੀ ਕਰਦਾ? ਮਸਤੀ ਕਰ ਰਹੇ ਆ?
ਜੋ ਇੱਕ ਪੈਸੇ ਜਾਂ ਉਹ ਜ਼ਿੰਦਗੀ ਦੀ ਦੌੜ ਦੇ ਵਿੱਚ ਆਪਾਂ ਚੀਜ਼ਾਂ ਭੁੱਲ ਜਾਂਦੇ ਹਾਂ, ਉਹ ਨਿਆਣੀ ਮੱਤ ਜਿਹੜੀ ਆਪਾਂ ਨੂੰ ਉਹ ਸਾਰੀ ਚੀਜ਼ਾਂ ਯਾਦ ਕਰਾ ਦਿੰਦੀ ਆ।
ਕਿੰਨੀ ਮਸਤੀ ਕਰ ਰਹੇ ਆ? ਹੈਂ ਓਏ,
ਇੱਥੇ ਦੇਖੋ ਇਹਦੇ ਪਾਪਾ ਜੀ ਕਿੰਨੇ ਬੱਚੇ ਬਣੇ ਹੋਏ ਆ, ਇਹਦੇ ਨਾਲ ਝੂਟੇ ਝੂਟ ਰਹੇ ਆ ਬੱਚੇ ਦੇ ਜਿੱਦ ਦੇ ਕਰਕੇ, ਠੀਕ ਹੈ। ਬੋਲ ਰਹੀ ਸੀ ਪਾਪਾ ਹੋਰ ਹੋਰ ਹੋਰ, ਬਹੁਤ ਮਜ਼ਾ ਆ ਰਿਹਾ ਪਾਪਾ ਹੋਰ। ਐਵੇਂ ਦੀ ਇਹੀ ਚੀਜ਼ਾਂ ਹੁੰਦੀਆਂ ਨੇ ਜੀ, ਇਹੀ ਬਚਪਨ ਹੁੰਦਾ ਜਿਹੜਾ ਮਾਂ ਪਿਓ ਨੂੰ ਵੀ ਯਾਦ ਰਹਿੰਦਾ, ਹਾਂ ਵੀ ਇੱਦਾਂ ਅਸੀਂ ਬੱਚੇ ਜਿਹੜਾ ਸਾਡੀ ਮਸਤੀ ਕਰਦੇ ਸੀਗੇ, ਇਹ ਸ਼ਰਾਰਤਾਂ ਕਰਦੇ ਸੀ, ਠੀਕ ਹੈ।
ਜ਼ਿਆਦਾ ਨਾ ਤੇਜ਼ ਹੋ ਕਿਤੇ ਉੱਪਰ ਹੀ ਉੱਡ ਜੇ।
ਬੱਚੇ ਦੇ ਮਨ ਦੇ ਵਿੱਚ ਵੀ ਇਹ ਇੱਕ ਛਾਪ ਛੱਡ ਜਾਂਦੀ ਆ ਵੀ ਹਾਂਜੀ ਅਸੀਂ ਇਹ ਕਰਦੇ ਸੀ, ਇਹ ਮੇਰੇ ਪਾਪਾ ਚੀਜ਼ਾਂ ਲਿਆਉਂਦੇ ਸੀ ਐਵੇਂ, ਠੀਕ ਹੈ। ਮਾਂ ਪਿਓ ਦਾ ਦੁਲਾਰ, ਦਾਦੀ ਦਾ ਪਿਆਰ, ਠੀਕ ਹੈ, ਹਰ ਇੱਕ ਚੀਜ਼ਾਂ ਇਹ ਬੱਚੇ ਦੇ ਮਨ ਦੇ ਵਿੱਚ ਬਹੁਤ ਗਹਿਰੀ ਛਾਪ ਛੱਡ ਜਾਂਦੀਆਂ ਨੇ।
ਬਹਿ ਜਾਓ ਤੁਸੀਂ ਵੀ। ਹੈਂ, ਗਰੀਨਰੀ ਗਰੀਨਰੀ ਦੀ ਕਿੰਨੀ ਵਧੀਆ ਲੱਗਦੀ ਹੈ ਨਾ।
ਉੱਥੇ ਪੈਸਾ ਕੁਛ ਨਹੀਂ ਕਰ ਸਕਦਾ ਹੈਗਾ, ਠੀਕ ਹੈ। ਜੇ ਆਪਾਂ ਕਹਿ ਦਾਂਗੇ ਹਾਂਜੀ ਇਹ ਚੀਜ਼ਾਂ ਆਪਾਂ ਪੈਸੇ ਦੇ ਨਾਲ ਤੋਲ ਲਾਂਗੇ, ਇਹ ਚੀਜ਼ਾਂ ਆਪਾਂ ਪੈਸੇ ਦੇ ਨਾਲ ਕਦੇ ਵੀ ਨਹੀਂ ਤੋਲ ਸਕਦੇ ਜੀ।
ਲੈ ਲੈ ਪੁੱਤ ਬਸ। ਪੱਕਾ ਉਹ ਆਪੇ ਉਤਰ ਗਈ।
ਕੋਈ ਵੀ ਜਿੰਨਾ ਮਰਜ਼ੀ ਭਾਵੇਂ ਕੋਈ ਕਰੋੜਾਂ ਰੁਪਏ ਕਮਾ ਲਏ, ਠੀਕ ਹੈ, ਪਰ ਉਹ ਬਚਪਨ ਦੀ ਜਿਹੜੀ ਛਾਪ ਹੁੰਦੀ ਆ ਉਹ ਆਪਾਂ ਬੱਚੇ ਦੀ ਕਦੇ ਵੀ ਵਾਪਸ ਨਹੀਂ ਲਿਆ ਸਕਦੇ, ਠੀਕ ਹੈ।
ਘੁਮਾਓ ਘੁਮਾਓ, ਨਹੀਂ ਡਿੱਗਦੀ
ਬੱਚਾ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਵੀ ਜਾ ਸਕਦਾ, ਸਟਰੈਸ ਲੈ ਸਕਦਾ, ਬਹੁਤ ਮਤਲਬ ਚੀਜ਼ਾਂ ਹੁੰਦੀਆਂ ਨੇ ਜੋ ਆਪਾਂ ਤੁਸੀਂ ਸਾਈਕੋਲੋਜੀ ਦੇ ਵਿੱਚ ਵੇਖਿਆ ਹੀ ਹੋਊਗਾ ਮਾਇੰਡ ਦੇ ਵਿੱਚ ਬੱਚੇ ਦੇ, ਠੀਕ ਹੈ, ਕਿ ਮੈਂਟਲ ਹੈਲਥ ਬੱਚੇ ਦੀ ਬਹੁਤ ਜ਼ਿਆਦਾ ਉਹ ਹੋ ਜਾਂਦੀ ਆ, ਘਰ ਆਪਾਂ ਵੀਕ ਹੋ ਜਾਂਦੀ ਆ।
ਉਹ, ਏਦੂ ਵੱਧ ਤਾਂ ਆਪ ਘੁੰਮ ਲੈਂਦੀ ਆ। ਰੀਤ ਕਹਦੇ ਘੁਮਾਓ ਘੁਮਾਓ। ਚਲੋ।
ਇੱਥੇ ਦੇਖੋ ਜੀ ਅਸੀਂ ਆਹ ਝੂਟੇ ਲੈ ਰਹੇ ਸੀਗੇ, ਬਹੁਤ ਜ਼ਿਆਦਾ ਵਧੀਆ ਝੂਲਾ ਸੀਗਾ ਇਹ ਕੁਛ ਪਾਰਕ ਦੇ ਵਿੱਚ।
ਹੈਂ,
ਇੱਥੇ ਅਸੀਂ ਤਿੰਨੇ ਆ ਗਏ ਸੀ ਅਤੇ ਤਿੰਨੇ ਆ ਕੇ ਨਾ ਅਸੀਂ ਇੰਨੇ ਜ਼ਿਆਦਾ ਝੂਟੇ ਲਏ ਇੱਥੇ, ਕਮ ਸੇ ਕਮ 10-15 ਮਿੰਟ, ਜਦੋਂ ਤੱਕ ਸਾਨੂੰ ਪੂਰੇ ਚੱਕਰ ਨਹੀਂ ਨਾ ਆਉਣ ਲੱਗੇ, ਉਦੋਂ ਤੱਕ ਅਸੀਂ ਝੂਟੇ ਹੀ ਲੈਂਦੇ ਰਹੇ।
ਮਜ਼ਾ ਆ ਰਿਹਾ ਹੈ।
ਮੌਸਮ ਉਸ ਦਿਨ ਮੀਂਹ ਬਾਰਿਸ਼ ਹੋਈ ਸੀ ਜੀ, ਮੌਸਮ ਕਾਫੀ ਠੰਡਾ ਸੀ, ਨਹੀਂ ਤਾਂ ਅੱਜ ਕੱਲ੍ਹ ਦੀ ਗਰਮੀ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਹੋਈ ਆ ਕਿ ਆਪਾਂ ਆਊਟਸਾਈਡ ਤਾਂ ਨਾ 5-10 ਮਿੰਟ ਵੀ ਨਹੀਂ ਜਾ ਸਕਦੇ।
ਮੇਰਾ ਗਿਆ।
ਇਸ ਦਿਨ ਮੌਸਮ ਥੋੜ੍ਹਾ ਠੰਡਾ ਸੀ। ਦੇਖੋ ਜੀ, ਗਰੀਨਰੀ ਮੀਂਹ ਤੋਂ ਬਾਅਦ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਆ।
ਦੇਖੋ ਇੱਧਰ ਨੂੰ ਕਿੰਨੀ ਘੈਂਟ ਵੀਡੀਓ ਬਣ ਰਹੀ।
ਮੌਸਮ ਠੰਡੇ ਕਰਕੇ ਹੀ ਅਸੀਂ ਆਪਣੀ ਬੇਟੀ ਨੂੰ ਲੈ ਗਏ ਸੀ, ਕਿਉਂਕਿ ਸਾਰਾ ਦਿਨ ਗਰਮੀ ਦੇ ਕਰਕੇ ਘਰ ਰਹਿੰਦੀ ਹੈ। ਚਲੋ ਆਪ ਬੇਟੀ ਨੂੰ ਵੀ ਥੋੜ੍ਹਾ ਜਿਹਾ ਇੰਜੋਏ ਹੋ ਜਾਊਗਾ ਅਤੇ ਆਪਣੇ ਆਪ ਨੂੰ ਵੀ ਇੰਜੋਏ ਹੋ ਜਾਊਗਾ।
ਹਾਏ, ਹੌਲੀ ਹੌਲੀ, ਉਹਨਾਂ ਨੂੰ ਮੈਂ ਸੱਚੀ ਬਹੁਤ ਚੱਕਰ ਆ ਰਿਹਾ।
ਇੱਥੇ ਦੇਖੋ ਜੀ, ਮੈਂ ਪੂਰਾ ਸਪੀਡ ਦੇ ਨਾਲ ਉਹ ਉੱਤੇ ਝੂਟੇ ਲੈ ਰਹੀ ਸੀ, ਮੈਨੂੰ ਇੱਕਦਮ ਚੱਕਰ ਆਉਣ ਲੱਗ ਗਿਆ ਸੀ।
ਬਸ ਹੁਣ ਨਹੀਂ ਘੁਮਾਉਣਾ, ਹੁਣ ਨਹੀਂ ਘੁਮਾਉਣਾ, please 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 please, ਹੁਣ ਨਹੀਂ ਘੁਮਾਉਣਾ।
ਉਸ ਤੋਂ ਬਾਅਦ ਹੀ ਮੈਂ ਇਹ ਜ਼ਿਆਦਾ ਰੋਕੀ ਸੀ। ਬਚਪਨ ਦੇ ਵਿੱਚ ਤਾਂ ਇਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ, ਬਟ ਉਸ ਤੋਂ ਬਾਅਦ ਬਚਪਨ ਦੇ ਵਿੱਚ ਤਾਂ ਉਹ ਚੱਕਰ ਵੀ ਜਿਹੜੇ ਨਾ ਆਉਂਦੇ ਵਧੀਆ ਲੱਗਦੇ ਸੀ।
ਵਧੀਆ ਚੀਜ਼ ਆ ਇਹ, ਹਨਾ?
ਮੈਨੂੰ ਯਾਦ ਆ, ਮੈਂ ਪੀਂਘ ਨੂੰ ਜਿੱਦਾਂ ਆਪਾਂ ਉਲਟੀ ਸਾਈਡ 'ਤੇ ਘੁਮਾ ਕੇ ਫਿਰ ਉਹ ਸਿੱਧੀ ਸਾਈਡ ਆ ਜਾਂਦੀ ਹੈ ਨਾ, ਤਾਂ ਉੱਦਾਂ ਮੈਂ ਬਹੁਤ ਜ਼ਿਆਦਾ ਕਰਦੀ ਸੀ ਅਤੇ ਮੈਨੂੰ ਉਹ ਜਦੋਂ ਚੱਕਰ ਆਉਂਦੇ ਸੀ, ਮੈਨੂੰ ਉਹ ਬਹੁਤ ਜ਼ਿਆਦਾ ਵਧੀਆ ਲੱਗਦਾ ਹੁੰਦਾ ਸੀਗਾ। ਪਰ ਅੱਜ ਕੱਲ੍ਹ ਉਹ ਚੱਕਰ ਦਾ ਪਤਾ ਲੱਗਦਾ ਵੀ ਹਾਂ, ਉਹ ਚੱਕਰ ਕੀ ਹੁੰਦੇ ਆ। ਅਤੇ ਇੱਥੇ ਦੇਖੋ ਜੀ, ਕਿੰਨਾ ਸੋਹਣਾ ਵਿਊ ਆ ਰਿਹਾ ਮੌਸਮ ਦਾ, ਗਰੀਨਰੀ, ਠੀਕ ਹੈ, ਬੱਦਲ ਸੀਗੇ ਥੋੜ੍ਹੇ ਜਿਹੇ। ਫਿਰ ਮੇਰੀ ਬੇਟੀ ਇੱਥੇ ਚੇਅਰ 'ਤੇ ਬੈਠ ਗਈ, ਚੇਅਰ 'ਤੇ ਬੈਠ ਕੇ ਇੱਦਾਂ ਝੂਟੇ ਲੈਣ ਲੱਗ ਗਈ ਅਤੇ ਬੋਲ ਰਹੀ ਸੀ, ਮੰਮਾ ਬਹੁਤ ਮਜ਼ਾ ਆ ਰਿਹਾ, ਬਹੁਤ ਮਜ਼ਾ ਆ ਰਿਹਾ ਮੰਮਾ, ਹੋਰ ਦਿਓ, ਹੋਰ ਦਿਓ ਝੂਟੇ।
ਬਹੁਤ ਮਜ਼ਾ ਆਉਂਦਾ ਹੈ। ਇੱਧਰ ਦੇਖੋ,
ਬਹੁਤ ਮਜ਼ਾ ਆ ਰਿਹਾ।
ਇੱਧਰ ਤਾਂ ਦੇਖੋ, ਬੋਲੋ ਫਰੈਂਡਸ, ਮੈਨੂੰ ਬਹੁਤ ਮਜ਼ਾ ਆਉਂਦਾ।
ਫਰੈਂਡ ਨੂੰ ਬਹੁਤ ਮਜ਼ਾ ਆਉਂਦਾ ਹੈ। ਪਾਪਾ ਝੂਲੇ ਟੁੱਟੇ ਹੋਏ ਆ ਝੂਲੇ।
ਉਸ ਤੋਂ ਬਾਅਦ ਜੀ ਬਸ ਅਸੀਂ ਘਰ ਆ ਗਏ। ਘਰ ਆ ਕੇ ਵੀ ਬਹੁਤ ਇਹਨੂੰ ਮੁਸ਼ਕਿਲ ਦੇ ਨਾਲ ਲਿਆਂਦਾ ਗਿਆ, ਕਿਉਂਕਿ ਇਹ ਆ ਨਹੀਂ ਸੀ ਰਹੀ, ਬੋਲ ਰਹੀ ਸੀ ਮੰਮਾ ਮੈਂ ਹੋਰ ਝੂਟੇ ਲੈਣੇ ਆ, ਹੋਰ ਝੂਟੇ ਲੈਣੇ ਆ। ਫਿਰ ਇਸ ਕਰਕੇ ਇਹਨੂੰ ਘਰੇ ਲਿਆਂਦਾ, ਇਹ ਸੋ ਕਹਿ ਕੇ ਵੀ ਬੇਟਾ ਆਪਾਂ ਵੱਡੇ ਪਾਰਕ 'ਚ ਜਾਵਾਂਗੇ, ਵੱਡੇ ਪਾਰਕ 'ਚ ਜਾਵਾਂਗੇ। ਆਹ ਦੇਖੋ ਜੀ, ਤਿਤਲੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ।
ਲੱਗੀ ਪਈ ਬਤਾਊਂ ਹੁਣ ਕੱਲ
ਚੌਲਾਂ ਦੀ ਸਬਜ਼ੀ ਵਧੀਆ ਏ।
ਚੌਲਾਂ ਦੀ ਵਧੀਆ, ਉਹਨੂੰ ਪੁੱਛੀ।
ਇੱਥੇ ਜੀ ਅਸੀਂ ਨੂੰਹ ਸੱਸ ਡਿਸਕਸ ਕਰ ਰਹੇ ਸੀਗੇ ਦੋਨੇ ਜਣੀਆਂ ਕਿ ਕੱਲ੍ਹ ਕੀ ਬਣਨਾ, ਕੀ ਨਹੀਂ ਬਣਨਾ। ਮੰਮੀ ਪੁੱਛ ਰਹੇ ਸੀਗੇ ਕੱਲ੍ਹ ਕੀ ਬਣਾਵਾਂ, ਅਤੇ ਮੈਂ ਕਿਹਾ ਚੌਲਾਂ ਦੀ ਸਬਜ਼ੀ। ਸਾਡੇ ਮਾਝੇ ਵਾਲੀ ਸਾਈਡ ਜੀ ਚੌਲਾਂ ਦੀ ਸਬਜ਼ੀ ਇਹ ਬਣਦੀ ਹੈ। ਜੇ ਤੁਹਾਨੂੰ ਨਹੀਂ ਪਤਾ, ਠੀਕ ਹੈ, ਤਾਂ ਮੈਂ ਰੈਸਿਪੀ ਸ਼ੇਅਰ ਕਰ ਦੂੰਗੀ, ਬਹੁਤ ਜ਼ਿਆਦਾ ਸਵਾਦ ਹੁੰਦੀ ਆ। ਮੈਂ ਮਾਲਵੇ ਤੋਂ ਆਈ, ਮੈਨੂੰ ਇਹ ਚੌਲਾਂ ਦੀ ਸਬਜ਼ੀ ਦੇ ਪਤਾ ਨਹੀਂ ਸੀ, ਪਰ ਜਦੋਂ ਮੈਂ ਖਾਧੀ ਚੌਲਾਂ ਦੀ ਸਬਜ਼ੀ, ਠੀਕ ਹੈ, ਤਾਂ ਮੈਨੂੰ ਬਹੁਤ ਜ਼ਿਆਦਾ ਸਵਾਦ ਲੱਗੀ। ਅਤੇ ਨਾਲ ਨਾਲ ਇੱਥੇ ਜੀ ਮੈਂ ਕੱਪੜੇ ਵੀ ਤੈਅ ਲਾ ਰਹੀ ਸੀ, ਜੋ ਮੋਰਨਿੰਗ ਵਾਸ਼ ਕਰ ਸਵੇਰੇ ਵਾਸ਼ ਕੀਤੇ ਸੀਗੇ, ਨਾਲ ਨਾਲ ਮੈਂ ਕੱਪੜੇ ਤੈਅ ਲਾ ਰਹੀ ਸੀ। ਇੱਥੇ ਦੋਵੇਂ ਦਾਦੀ ਪੋਤੀ ਦੋਵੇਂ ਖੇਡ ਰਹੇ ਸੀ ਅਤੇ ਨਾਲੇ ਮੰਮਾ ਗੱਲਾਂ ਕਰ ਰਹੇ ਸੀਗੇ ਮੇਰੇ ਨਾਲ। ਦੇਖੋ ਜੀ ਇੱਥੇ।
ਉਰੇ ਆਓ, ਤੁਹਾਡੇ ਲਈ ਇੱਕ ਗਾਣਾ ਗਾਵਾਂ। ਆਇਓ। ਹੈਲੋ ਹੈਲੋ, ਪਰ ਹਾਸੀ ਨਾ ਆ ਜਾਵੇ ਮੈਨੂੰ।
ਲਾ ਲਾ ਵੇ ਪੈਂਟ ਪੁੰਟ ਲਾ ਲਾ। ਨਿੱਕਰਾਂ ਪਾ
ਚੱਲ ਮੇਰੇ ਲਈ ਤੁਸੀਂ ਇੱਕ ਗਾਣਾ ਗਾਓ,
ਨਿੱਕਰ ਪਾਉਂਦੇ ਹੁਣ ਮੈਂ।
ਗਾਓ ਮੇਰੇ ਲਈ ਡੈਡੀਕੇਟ ਕਰਕੇ।
ਨਾ ਸੁਣ।
ਐਵੇਂ ਮਾਰਦੀ ਆ।
ਹੈਲੋ, ਗਾਓ।
ਨਹੀਂ ਨਹੀਂ, ਬੁਰਾ ਲੱਗਦਾ।
ਗਾਓ। ਪਿੱਛੇ ਮੰਮੀ ਕਹਿ ਰਹੀ ਹੈ, ਨਹੀਂ ਨਹੀਂ, ਬੁਰਾ ਲੱਗਦਾ, ਨਹੀਂ ਨਹੀਂ।
ਚੱਪਲਾਂ ਆ ਗਈਆਂ ਪੂਰੀਆਂ?
ਗਾਓ।
ਨਾ ਨਾ।
ਚੱਪਲਾਂ ਆ ਗਈਆਂ ਪੂਰੀਆਂ?
ਨਹੀਂ, ਉਹਦੀ 9 ਨੰਬਰ ਲਿਆਉਣੇ।
ਛੋਟੀਆਂ ਨੇ।
ਚਲੋ ਫਿਰ ਵਟਾ ਲਿਆ।
ਨਹੀਂ, ਹੁਣ ਨਹੀਂ ਜਾਣਾ ਪਿਆ।
ਬਾਹਰ ਨਹੀਂ ਵਟਾਉਣੀਆਂ ਨੇ।
ਆ ਇੱਕ ਚੀਜ਼ ਦਿਖਾਵਾਂ।
ਨਿੱਕਰਾਂ ਪਾ ਲੈ ਨਾ ਤੇ ਜਾ।
ਇੱਥੇ ਤਾਂ ਆਓ।
ਹੋਰ ਪੈਸੇ ਮੰਗੇ ਤੇ ਹੋਰ ਨਾ ਦਿਓ ਜੇ ਭਲਾ। ਹਾਂ।
ਜੀ, ਇੱਕ ਚੀਜ਼ ਦਿਖਾਣੀ ਆ।
ਦਿਖਾ ਲਓ।
ਆ ਟੀ-ਸ਼ਰਟ ਦਾ ਰੰਗ ਕੀ ਸੀਗਾ?
ਯੈਲੋ।
ਇਹ ਨਵੀਂ ਵਾਲੀ ਟੀ-ਸ਼ਰਟ ਆ।
ਤੇ ਹੋਰ ਕਿਹੜੀ?
ਇਹਦਾ ਰੰਗ ਕਿਹੜਾ ਸੀਗਾ?
ਇਹਨੇ ਰੰਗਾਂ 'ਚ ਪਾ ਕੇ ਰੰਗ ਲਾਤਾ ਤੇ ਹੁਣ।
ਇਹ ਯਾਰ ਨੇ ਕੱਪੜੇ, ਦੋ ਕੁ ਕੱਪੜੇ ਸੀਗੇ, ਮੈਂ ਦੇਖ ਕੇ ਕੱਪੜੇ ਪਾਏ ਆ, ਪਰ ਰੰਗ ਵੈਸੇ ਇੱਕੋ ਜਿਹਾ ਹੀ ਹੋ ਗਿਆ ਹਨਾ। ਵੇਖੋ ਤਾਂ ਸਹੀ, ਚੜਿਆ ਤੇ ਇੱਕੋ ਜਿਹਾ ਹੀ ਚੜਿਆ ਸਾਰੇ ਕਿਤੇ। ਦੇਖੋ, ਇੱਕੋ ਜਿਹਾ ਹੀ ਚੜਿਆ ਨਾ ਰੰਗ।
ਚੱਲ ਚੱਲ ਜਾਓ ਨੀ।
ਕਿਹਦਾ ਚੜਿਆ?
ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਹੁਣ ਅਸੀਂ ਚੱਪਲ ਵਟਾਉਣ ਨਾ ਬਾਜ਼ਾਰ ਜਾ ਰਹੇ ਹਾਂ। ਪਹਿਲਾਂ ਮੰਮੀ ਹੋਰੀਆਂ ਨੇ ਮੇਰੇ ਲਈ ਚੱਪਲ ਲੈ ਕੇ ਆਏ ਸੀ, ਪਰ ਉਹ ਮੇਰੇ ਸਾਈਜ਼ ਸਹੀ ਨਹੀਂ ਆਇਆ ਹੈਗਾ।
ਪਹਿਲੀ ਸੱਸ ਲਿਆਈ ਚੱਪਲਾਂ ਤੇ ਪਸੰਦ ਨਹੀਂ।
ਤੇ ਪਸੰਦ ਤਾਂ ਆ ਗਈਆਂ, ਪਸੰਦ ਤਾਂ ਆ ਗਈਆਂ ਜੇ ਸੱਸ ਨੇ ਲਿਆਂਦੀਆਂ ਚੱਪਲਾਂ, ਪਰ ਇਹ ਸਾਈਜ਼ ਛੋਟਾ ਆ ਗਿਆ ਹੈ।
ਹਾਂਜੀ, ਫਿਰ ਅਸੀਂ ਨਾ ਮਾਰਕੀਟ ਚਲੇ ਗਏ ਸੀ, ਚੱਪਲ ਚੇਂਜ ਕਰਨੀ ਸੀ ਉਸ ਤੋਂ ਬਾਅਦ। ਪਰ ਮੈਂ ਨਾ, ਮੇਰਾ ਬਰਥਡੇ ਆ ਰਿਹਾ ਸੀ, ਮੈਂ ਇੱਕ ਡਰੈਸ ਵੀ ਲੈਣੀ ਸੀ। ਆਹ ਫਰੋਕ ਸੂਟ ਸੀਗਾ, ਦੇਖ ਰਹੇ ਸੀਗੇ ਅਸੀਂ ਕਿ, ਪਰ ਮੈਨੂੰ ਪਸੰਦ ਨਹੀਂ ਆਇਆ ਫਰੋਕ ਸੂਟ। ਉਸ ਤੋਂ ਬਾਅਦ ਆਹ ਕੋਟ ਸੈੱਟ ਸੀਗਾ, ਕੋਟ ਸੈੱਟ ਵੀ ਮੈਂ ਦੇਖਿਆ, ਬਟ ਇਹ ਬਹੁਤ ਜ਼ਿਆਦਾ ਲੂਜ਼ ਸੀਗਾ, XXL ਸੀਗਾ ਅਤੇ ਕਾਫੀ ਜ਼ਿਆਦਾ ਐਕਸੈਸਿਵਲੀ ਲੂਜ਼ ਸੀਗਾ। ਦੇਖੋ, ਆਹ ਵਾਲੇ ਸੇਮ ਕੋਟ ਸੈੱਟ ਸੀਗਾ, ਇਹ ਸਾਰੇ 550 ਦੇ ਸੀ। ਮੈਂ ਪਾ ਕੇ ਵੀ ਟਰਾਈ ਕੀਤਾ, ਬਟ ਲੂਜ਼ ਕਾਫੀ ਜ਼ਿਆਦਾ ਸੀਗਾ, ਮੋਢੇ ਡਿੱਗ ਰਹੇ ਸੀਗੇ।
ਬੇਟਾ, ਆ ਕੀ ਕਰੀ ਜਾਂਦਾ ਹੈ?
ਮੈਨੂੰ ਉਠਾ ਲਿਆ ਕਰ ਉਦੋਂ। ਉਦੋਂ ਉਠਾ ਲਿਆ ਕਰ।
ਆਹ ਦੇਖੋ ਇਹਦਾ।
ਸੁਣਾ ਅੱਜ ਦਾ ਗੰਨਾ।
ਆ ਪੌੜੀਆਂ 'ਚ ਵੇਖੀ ਹਮੈਲ ਕਿੰਨੀ ਪਿਆ ਕਰੂਗੀ।
ਅੱਜ ਦਾ ਲੋਕ ਗੰਨਾ।
ਹਾਂਜੀ, ਹੁਣ ਅਸੀਂ ਖਾਣਾ ਖਾਣ ਲੱਗੇ ਆ ਸਾਰੇ ਜਣੇ, ਤਿੰਨੋਂ ਜਣੇ, ਠੀਕ ਹੈ। ਤੇ ਸਾਡੇ ਖਾਣੇ ਦੇ ਵਿੱਚ ਆ ਜੀ ਆਲੂ ਬੈਂਗਣ ਦੀ ਸਬਜ਼ੀ ਆ, ਨਾਲ ਦਾਲ ਆ ਤੇ ਚਿੱਬੜਾਂ ਦੀ ਚਟਣੀ ਆ ਜੀ ਨਾਲ, ਠੀਕ ਹੈ। ਰੋਟੀਆਂ ਨੇ ਤੇ ਨਾਲ ਚੌਲ ਆ, ਉਹ ਮੇਰੀ ਬੇਟੀ ਇੱਧਰ ਖਾ ਰਹੀ ਆ।
ਬੱਬੀ ਕੀ?
ਹਾਂਜੀ, ਅੱਜ ਦੇ ਬਲੌਗ ਦੇ ਲਈ ਇੰਨਾ ਹੀ। Thank you ਮੇਰਾ ਬਲੌਗ ਪੂਰਾ ਦੇਖਣ ਦੇ ਲਈ। ਜੇ ਤੁਸੀਂ ਮੇਰੇ ਨਿਊ ਵਿਊਅਰ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ, ਤਾਂ ਕਿ ਰੋਜ਼ ਨਵੇਂ ਨਵੇਂ ਡੇਲੀ ਬਲੌਗਸ ਤੁਸੀਂ ਦੇਖ ਸਕੋ। ਅਤੇ ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੇਗੀ ਜੀ ਹੋਰ ਬਲੌਗ ਬਣਾਉਣ ਦੇ ਲਈ। ਜੇ ਤੁਹਾਨੂੰ ਥੋੜ੍ਹਾ ਜਿਹਾ ਵੀ ਬਲੌਗ ਵਧੀਆ ਲੱਗਿਆ ਤਾਂ ਲਾਈਕ ਅਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਜੀ। ਓਕੇ ਜੀ, ਬਾਏ।